ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਮਨਜਿੰਦਰ ਸਿੰਘ ਸਿਰਸਾ ਬਹੁਤ ਚਰਚਾ 'ਚ ਰਹਿਣ ਵਾਲਾ ਰਾਜਨੀਤਿਕ ਹੈ। ਰਿਆੜ ਗੋਤ ਦੇ ਪੰਜ ਛੇ ਭਾਈ ਜਿਉਂ ਸਿਰਸੇ ਤੋਂ ਤੁਰੇ ਬਾਈ ਚੰਡੀਗੜ੍ਹ, ਦਿੱਲੀ ਜਾ ਕੇ ਟਿਕੇ, ਪੈਸੇ ਧੇਲੇ ਦੀ ਕਮੀ ਨਹੀਂ, ਯੁਰਕਾ ਵੀ ਹੈ। ਜਿਹੜੀ ਗੱਲ ਕੋਈ ਕਹਿਣਾ ਤਾਂ ਮਨਜਿੰਦਰ ਸਿੰਘ ਸਿਰਸਾ ਉਹਦੇ ਤੇ ਖੜਦੇ ਨੇ। ਵੱਡੀ ਗੱਲ ਜਿਹੜੀ ਮੈਂ ਪਾਰਟੀਆਂ ਤੋਂ ਉੱਠ ਕੇ ਵੇਖਦਾ ਵੀ ਕਿਸਾਨ ਸੰਘਰਸ਼ ਵੇਲੇ ਰਾਜਸੀ ਹਲਕਿਆਂ 'ਚ ਜੇ ਕਿਸੇ ਨੇ ਮਦਦ ਕੀਤੀ ਤਾਂ ਮਨਜਿੰਦਰ ਸਿੰਘ ਸਿਰਸੇ ਨੇ ਕੀਤੀ। ਵੇਰ ਕੇ ਚੰਡੀਗੜ੍ਹ ਦਿੱਤਾ ਗੇੜਾ ਪ੍ਰਧਾਨ ਮੰਤਰੀ ਵੀ ਆਪਣੇ ਸੌਰੀ ਮਿਨਿਸਟਰ ਬਣਨ ਤੋਂ ਬਾਅਦ ਮਾਇਨੇ ਕੀ ਨੇ?
ਵਾਕਈ ਜੀ ਦੇਖੋ ਵੱਡੀ ਗੱਲ ਹੈ ਇਹ, ਕਿਉਂਕਿ ਮਨਜਿੰਦਰ ਸਿੰਘ ਸਿਰਸਾ ਨੂੰ ਜੇ ਮਿਨਿਸਟਰ ਬਣਾਇਆ ਦਿੱਲੀ ਦੇ ਵਿੱਚ ਤਾਂ ਉਹਦੇ ਪਿੱਛੇ ਕਾਰਨ ਇਹ ਸੀਗਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਭਾਜਪਾ ਦੀ ਜਿਹੜੀ ਦਿਲਚਸਪੀ ਆ ਉਹ ਲਗਾਤਾਰ ਹੈ, ਔਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਮਨਜਿੰਦਰ ਸਿੰਘ ਸਿਰਸਾ ਵਰਗੇ ਸਿੱਖ ਆਗੂ ਨੂੰ ਜੇ ਅਸੀਂ ਦਿੱਲੀ ਦੇ ਵਿੱਚ ਮੰਤਰੀ ਬਣਾਉਂਦੇ ਆ ਤਾਂ ਇਹਦੇ ਨਾਲ ਪੰਜਾਬ 'ਚ ਪੈਰ ਧਰਾਵਾ ਸਾਡਾ ਵੱਧ ਤੇਜ਼ੀ ਨਾਲ ਹੋ ਸਕਦਾ।
ਹੂੰ ਹੂੰ ਹੂੰ
ਕਿਉਂਕਿ ਸਥਿਤੀ ਜਿਹੜੀ ਬਣੀ ਉਹ ਇਹ ਬਣੀ ਕਿ ਮਨਜਿੰਦਰ ਸਿੰਘ ਸਿਰਸਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਰਹੇ ਔਰ ਮਨਜਿੰਦਰ ਸਿੰਘ ਸਿਰਸਾ ਦਿੱਲੀ ਦੇ ਇੱਕ ਚਰਚਿਤ ਸਿੱਖ ਆਗੂ ਦੇ ਵਜੋਂ ਸਰਗਰਮ ਰਹੇ ਔਰ ਉਹਨਾਂ ਵੱਲੋਂ ਭਾਜਪਾ ਦੇ ਵਿੱਚ ਚਲੇ ਜਾਣਾ ਤੇ ਐਤਕੀ ਵਿਧਾਇਕ ਬਣਨਾ, ਇਹ ਸਾਰਾ ਕੁਝ ਭਾਜਪਾ ਦੀ ਇੱਕ ਜਿਹੜੀ ਲਗਾਤਾਰ ਪੰਜਾਬ ਪ੍ਰਤੀ ਦਿਲਚਸਪੀ ਆ ਉਹਦਾ ਇੱਕ ਹਿੱਸਾ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ।
ਹੂੰ ਹੂੰ
ਚਰਚਾ ਤਾਂ ਇਹ ਵੀ ਸੀ ਕਿ ਮਨਜਿੰਦਰ ਸਿੰਘ ਸਿਰਸਾ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ,
ਹੂੰ
ਪਰ ਅਗਲਿਆਂ ਨੇ ਹੋਰ ਬਹੁਤ ਕੁਝ ਦੇਖਣਾ ਹੈਗਾ, ਹੋਰ ਦੂਜੇ ਸੂਬਿਆਂ ਦਾ ਵੀ ਖਿਆਲ ਆ ਜਿਹੜਾ ਉਹ ਰੱਖਿਆ ਜਾਣਾ। ਸੋ ਇੱਕ ਗੱਲ ਸਾਫ਼ ਆ ਗਿੱਲ ਸਾਹਿਬ ਕਿ ਮਨਜਿੰਦਰ ਸਿੰਘ ਸਿਰਸਾ ਨੂੰ ਮੰਤਰੀ ਬਣਾਉਣ ਦਾ ਇਹਨਾਂ ਦਾ ਮੰਤਵ ਆ ਜਿਹੜਾ ਉਹ ਪੰਜਾਬ ਦੇ ਵਿੱਚ ਇੱਕ ਪ੍ਰਭਾਵ ਜਿਹੜਾ ਉਹ ਵਧਾਉਣਾ ਹੈਗਾ। ਮਨਜਿੰਦਰ ਸਿੰਘ ਸਿਰਸਾ ਇਸੇ ਤਰ੍ਹਾਂ ਉਸੇ ਰੂਪ ਦੇ ਵਿੱਚ ਚੰਡੀਗੜ੍ਹ ਜਿਹੜਾ ਉਹਨਾਂ ਨੇ ਮੰਤਰੀ ਬਣਨ ਤੋਂ ਬਾਅਦ ਅੱਜ ਪਹਿਲਾ ਭਲਵਾਨੀ ਗੇੜਾ ਕੱਢਿਆ, ਮੀਡੀਆ ਦੇ ਰੂਬਰੂ ਹੋਏ।
ਹੂੰ
ਚੰਡੀਗੜ੍ਹ ਉਹਨਾਂ ਦੇ ਆਉਣ ਦੇ ਮਾਇਨੇ ਹੀ ਇਹ ਨੇ ਕਿ ਉਹ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇੱਕ ਪ੍ਰਭਾਵਸ਼ਾਲੀ ਭਾਜਪਾ ਆਗੂ ਦੇ ਤੌਰ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਵਿਚਰਨਾ ਚਾਹੁੰਦੇ ਨੇ। ਲੇਕਿਨ ਇੱਕ ਗੱਲ ਜਿਹੜੀ ਉਹਨਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਕੀਤੀ ਉਹ ਇਹ ਬੜੀ ਅਹਿਮ ਹੈ। ਉਹ ਇਹ ਕੀਤੀ ਕਿ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਅਕਾਲੀ ਭਾਜਪਾ ਗੱਠਜੋੜ ਹੋਣ ਦੀ ਸੰਭਾਵਨਾ ਬਹੁਤ ਘੱਟ ਹੈ, ਹੈ ਨਹੀਂ ਸੰਭਾਵਨਾ। ਉਹ ਕਹਿੰਦੇ ਇਕੱਲਿਆਂ ਚੋਣ ਲੜਨ ਦੀ ਸੰਭਾਵਨਾ ਜਿਹੜੀ ਸਾਡੀ ਭਾਜਪਾ ਦੀ ਪੰਜਾਬ ਦੇ ਵਿੱਚ ਉਹ ਵੱਧ ਹੈ ਕਿ ਭਾਜਪਾ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਇਕੱਲਿਆਂ ਲੜੂਗੀ। ਹੁਣ ਇਸ ਗੱਲ ਨੇ ਮੈਨੂੰ ਲੱਗਦਾ ਬਹੁਤ ਸਾਰੇ ਅਕਾਲੀ ਆਗੂਆਂ ਦੀ ਜਿਹੜੀ ਨੀਂਦ ਆ ਉਹ ਖਰਾਬ ਕਰਤੀ ਹੋਣੀ ਆ ਕਿ ਮਨਜਿੰਦਰ ਸਿੰਘ ਸਿਰਸਾ ਵਰਗਾ ਆਗੂ ਜਿਹੜਾ ਸ਼੍ਰੋਮਣੀ ਅਕਾਲੀ ਦਲ ਚੋਂ ਭਾਜਪਾ 'ਚ ਗਿਆ, ਔਰ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਾਰ ਇਹ ਕਹਿੰਦਾ ਜੀ ਮੈਂ ਚੋਣ ਲੜ ਲਾਂ ਭਾਜਪਾ ਵੱਲੋਂ, ਅਕਾਲੀ ਦਲ ਨੇ ਇਹਨੂੰ ਇਜਾਜ਼ਤ ਦਿੱਤੀ ਕਿ ਤੁਸੀਂ ਭਾਜਪਾ ਦੀ ਚੋਣ ਨਿਸ਼ਾਨ ਦੇ ਉੱਤੇ ਚੋਣ ਲੜ ਲਓ, ਹਾਲਾਂਕਿ ਅਕਾਲੀ ਆਗੂ ਸੀ।
ਇਹ ਜਿੱਤ ਵੀ ਗਿਆ ਸੀਗਾ ਔਰ ਭਾਜਪਾ ਦੇ ਵਿਧਾਇਕ ਦੇ ਤੌਰ ਦੇ ਉੱਤੇ ਦਿੱਲੀ ਦੇ ਵਿੱਚ ਇਹ ਪਹਿਲਾਂ ਵੀ ਰਹਿ ਚੁੱਕਿਆ ਅਕਾਲੀ। ਤਾਂ ਇਹ ਸੰਭਾਵਨਾ ਸੀ ਕਿ ਅਕਾਲੀ ਭਾਜਪਾ ਗੱਠਜੋੜ ਦੀ ਹਾਮੀ ਭਰੂਗਾ, ਜਿਵੇਂ ਹਾਮੀ ਪਿਛਲੇ ਦਿਨੀ ਸੁਨੀਲ ਜਾਖੜ ਨੇ ਭਰੀ, ਕੈਪਟਨ ਅਮਰਿੰਦਰ ਸਿੰਘ ਨੇ ਭਰੀ, ਲੇਕਿਨ ਮਨਜਿੰਦਰ ਸਿੰਘ ਸਿਰਸਾ ਨੇ ਤਾਂ ਗੱਠਜੋੜ ਦੀ ਹਾਮੀ ਹੈ ਜਿਹੜੀ ਉਹ ਨਹੀਂ ਭਰੀ। ਜੀ
ਪਰ ਵਿੱਚੋਂ ਗੱਲ ਇਹੀ ਜਾਣੀ ਹੈ ਕਿਉਂਕਿ ਸੰਬੰਧ ਬਹੁਤ ਵਧੀਆ ਹਲੇ ਵੀ ਉਹਨਾਂ ਦੇ ਬਾਦਲ ਪਰਿਵਾਰ ਨਾਲ, ਗੱਠਜੋੜ ਤੋਂ ਬਿਨਾਂ ਭਾਜਪਾ ਜਿੱਤਦੀ ਨਹੀਂ, ਹੋਣਗੇ ਇਕੱਠੇ ਹੀ। ਅੱਛਾ, ਦੂਜੀ ਗੱਲ ਇਹ ਦੱਸਿਓ ਕਿ ਵਕੀਲ ਹਰਜਿੰਦਰ ਸਿੰਘ ਧਾਮੀ ਮੰਨ ਨਹੀਂ ਰਹੇ ਪ੍ਰਧਾਨਗੀ ਲੈਣ ਨੂੰ ਦੁਬਾਰਾ?
ਨਹੀਂ ਮੰਨ ਰਹੇ ਜੀ, ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਔਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਬਹੁਤ ਯਤਨ ਹੋਏ। ਬਿਕਰਮਜੀਤ ਸਿੰਘ ਮਜੀਠੀਆ ਖੁਦ ਉਹਨਾਂ ਦੇ ਘਰ ਚੱਲ ਕੇ ਗਏ ਔਰ ਉਹਨਾਂ ਦੇ ਵੱਲੋਂ ਵੀ ਦੱਸਦੇ ਆ ਕਿ ਮਨਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਦੱਸਦੇ ਆ ਕਿ ਅਕਾਲੀ ਦਲ ਦੇ ਜਿੰਨੇ ਵੀ ਵੱਡੇ ਲੀਡਰ ਨੇ ਸਾਰਿਆਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਯਤਨ ਕੀਤੇ ਕਿ ਉਹ ਆਪਣਾ ਅਸਤੀਫਾ ਗਾ ਜਿਹੜਾ ਵਾਪਸ ਲੈ ਲੈਣ, ਕਿਉਂਕਿ ਅਕਾਲੀ ਦਲ ਇਸ ਸਮੇਂ ਜਿਹੜਾ ਇੱਕ ਬਹੁਤ ਵੱਡੇ ਸਿਆਸੀ ਸੰਕਟ ਦਾ ਸਾਹਮਣਾ ਕਰ ਰਿਹਾ। ਉਹ ਨਹੀਂ ਚਾਹੁੰਦਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵਰਗਾ ਕੱਦਾਵਰ ਲੀਡਰ ਆ ਜਿਹੜਾ ਉਹ ਪਾਸੇ ਜਾਵੇ ਔਰ ਉਹਨਾਂ ਨੂੰ ਇਸ ਗੱਲ ਦਾ ਵਿਰੋਧ ਝੱਲਣਾ ਪਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਜਿਹੜਾ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਲਾਂਭੇ ਹੋ ਗਿਆ। ਇਸ ਲਈ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਨਹੀਂ ਮੰਨ ਰਹੇ। ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਮੀਟਿੰਗ ਜਾਂ ਮੁਲਾਕਾਤ ਕਹਿ ਲਈਏ ਉਹ ਕੀਤੀ ਗਈ ਔਰ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਘਰ ਜਾ ਕੇ ਆਏ ਨੇ। ਤਾਂ ਉਹਨਾਂ ਨੇ ਵਾਕਈ ਅੱਜ ਧਾਮੀ ਹੋਰਾਂ ਨੇ ਮੀਡੀਆ ਦੇ ਰੂਬਰੂ ਹੁੰਦਿਆਂ ਕਹਿਤਾ ਜੀ ਕਿ ਉਹ ਆਪਣਾ ਅਸਤੀਫਾ ਵਾਪਸ ਲੈਣ ਵਾਲੇ ਨਹੀਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਆ ਔਰ ਇਹ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਅੰਤਰਿਮ ਕਮੇਟੀ ਉਹਨਾਂ ਦਾ ਅਸਤੀਫਾ ਗਾ ਜਿਹੜਾ ਉਹ ਰੱਦ ਕਰ ਸਕਦੀ ਆ ਔਰ ਉਹਨਾਂ ਨੂੰ ਕਹਿ ਸਕਦੀ ਆ। ਉਹ ਕਹਿੰਦੇ ਨਹੀਂ ਜੀ, ਮੈਂ ਵਾਪਸ ਆਉਣ ਵਾਲਾ ਨਹੀਂ। ਇਹ ਪਹਿਲਾਂ ਵੀ ਇੱਕ ਵਾਰ ਹੋਇਆ ਸੀਗਾ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰੀ ਸ਼੍ਰੋਮਣੀ ਅਕਾਲੀ ਦਲ ਤੋਂ ਅੱਡ ਹੋਏ ਸੀ, ਤਾਂ ਉਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਟੌਹੜਾ ਹੋਰਾਂ ਦੇ ਨਾਲ ਖੜ ਗਏ ਸੀ ਸਟੈਂਡ ਲੈ ਕੇ। ਉਦੋਂ ਵੀ ਬੜਾ ਜ਼ੋਰ ਲੱਗਿਆ ਸੀਗਾ ਬਾਦਲ ਪਰਿਵਾਰ ਦਾ ਵੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਤੋਂ ਟੌਹੜਾ ਹੋਰਾਂ ਨੂੰ ਛੱਡ ਕੇ ਘਰ ਵਾਪਸੀ ਕਰ ਲੈਣ, ਲੇਕਿਨ ਉਹਨਾਂ ਨੇ ਕਿਹਾ ਨਹੀਂ, ਜਦੋਂ ਟੌਹੜਾ ਸਾਹਿਬ ਵਾਪਸ ਆਉਣਗੇ ਉਦੋਂ ਹੀ ਆਊਂਗਾ। ਹੋਇਆ ਵੀ ਐਵੇਂ, ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਅਕਾਲੀ ਦਲ 'ਚ ਵਾਪਸੀ ਕੀਤੀ ਉਦੋਂ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕੀਤੀ। ਯਾਨੀ ਕਿ ਉਹ ਸਟੈਂਡ ਵਾਲੇ ਬੰਦੇ ਨੇ ਔਰ ਸਾਊ ਸੁਭਾਅ ਦੇ ਦੱਸੇ ਜਾਂਦੇ ਨੇ ਤੇ ਉਹਨਾਂ ਦਾ ਹੁਣ ਇਹ ਮਨ ਨਹੀਂ ਹੈਗਾ ਕਿ ਉਹ ਦੁਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਾਲੀ ਕੁਰਸੀ ਤੇ ਬੈਠਣ, ਜਿਹੜੇ ਤੋਂ ਇੱਕ ਵਾਰ ਅਸਤੀਫਾ ਦੇ ਚੁੱਕੇ ਨੇ। ਜੀ
ਅੱਛਾ ਜੀ, ਇਹ ਦੱਸਿਓ ਬਈ ਜਦ ਆਦਮਬੋ ਆਦਮਬੋ ਕਰਦੀ ਪੰਜਾਬ ਦੀ ਪੁਲਿਸ ਫਿਰਦੀ ਸੀ ਤੀਹ ਸਾਲ ਪੈਂਤੀ ਸਾਲ ਪਹਿਲਾਂ, ਬੁੱਕ ਬੁੱਕ ਭਰ ਕੇ ਸਿਤਾਰਿਆਂ ਦੇ, ਕੇਪੀ ਗਿੱਲ ਕਹਿੰਦਾ ਚੱਕ ਕੇ ਲਾ ਲਓ ਮੋਢੇ ਤੇ। ਹੁਣ ਹਰ ਮਹੀਨੇ ਕੋਈ ਨਾ ਕੋਈ ਕੇਸ ਨਵਾਂ ਲੱਭਦਾ। ਵੇਰਕਾ ਸਾਹਿਬ ਨੇ ਕੱਲ੍ਹ ਇਹ ਮੈਨੂੰ ਜਾਣਕਾਰੀ ਭੇਜੀ ਆ ਵੀ ਬੱਤੀ ਸਾਲ ਦਾ ਇੱਕ ਪੁਰਾਣਾ ਕੇਸ, ਤੇਤੀ ਸਾਲ ਪੁਰਾਣਾ, ਸੀਬੀਆਈ ਅਦਾਲਤ ਨੇ ਫਰਜ਼ੀ ਮੁਕਾਬਲਾ ਦੱਸਤਾ ਜੀ।
ਬਿਲਕੁਲ ਜੀ, ਇਹ ਤੇਤੀ ਸਾਲ ਪੁਰਾਣਾ ਕੇਸ ਹੈ ਜਿਹਦੇ 'ਚ ਮੋਹਾਲੀ ਸਥਿਤ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਝੂਠਾ ਪੁਲਿਸ ਮੁਕਾਬਲਾ ਦੱਸਦਿਆਂ ਤਰਨਤਾਰਨ ਦੇ ਨੌ ਦੋ ਨੌਜਵਾਨਾਂ ਨੂੰ ਜਿਹੜਾ ਉਹ ਝੂਠੇ ਪੁਲਿਸ ਮੁਕਾਬਲੇ 'ਚ ਮਾਰਨ ਦੇ ਦੋਸ਼ 'ਚ ਪੰਜਾਬ ਪੁਲਿਸ ਦੇ ਦੋ ਸਾਬਕਾ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਦੋਸ਼ੀ ਠਹਿਰਾਉਂਦਿਆਂ ਇੱਕ ਨੂੰ ਉਮਰ ਕੈਦ ਤੇ ਦੂਜੇ ਨੂੰ ਪੰਜ ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। ਲਗਭਗ ਤੇਤੀ ਸਾਲ ਪੁਰਾਣੇ ਇਸ ਮਸਲੇ ਦੇ ਵਿੱਚ ਤਰਨਤਾਰਨ ਦੇ ਪੱਟੀ ਦੇ ਵਿੱਚ ਉਸ ਵੇਲੇ ਤੈਨਾਤ ਰਹੇ ਜਿਹੜਾ ਤਤਕਾਲੀ ਪੁਲਿਸ ਅਧਿਕਾਰੀ ਸੀਤਾਰਾਮ ਤੇ ਐਸਐਚਓ ਪੱਟੀ ਰਾਜਪਾਲ ਉੱਤੇ ਇਸੇ ਜ਼ਿਲ੍ਹੇ ਦੇ ਨੌਜਵਾਨਾਂ ਗੁਰਦੇਵ ਸਿੰਘ ਤੇ ਸੁਖਵੰਤ ਸਿੰਘ ਨੂੰ ਫਰਜ਼ੀ ਪੁਲਿਸ ਮੁਕਾਬਲੇ ਦੇ ਵਿੱਚ ਮਾਰਨ ਦਾ ਦੋਸ਼ ਜਿਹੜਾ ਉਹ ਲੱਗਿਆ ਸੀ, ਜਿਹੜਾ ਅਦਾਲਤ ਦੇ ਵਿੱਚ ਸਾਬਤ ਹੋਇਆ ਹੈਗਾ। ਔਰ ਇਹ ਦੋਨੇ ਜਿਹੜਾ ਉਸ ਵੇਲੇ ਦਾ ਐਸਐਸਪੀ ਰਿਹਾ ਜੀ ਅਜੀਤ ਸਿੰਘ ਸੰਧੂ, ਉਹ ਉਹਦੇ ਕਰੀਬੀ ਦੱਸੇ ਜਾਂਦੇ ਨੇ ਪੁਲਿਸ ਵਾਲੇ। ਔਰ ਸੀਬੀਆਈ ਨੇ ਇਸ ਮਸਲੇ 'ਚ ਗਿਆਰਾਂ ਪੁਲਿਸ ਕਰਮੀਆਂ ਦੇ ਖਿਲਾਫ ਚਾਰਜ ਸ਼ੀਟ ਦਾਇਰ ਕੀਤੀ ਸੀ। ਚਾਰ ਦੀ ਜਿਹੜੀ ਹੈ ਉਹ ਕੇਸ ਚੱਲਦੇ ਦੌਰਾਨ ਮੌਤ ਹੋ ਗਈ, ਪੰਜ ਨੂੰ ਬਰੀ ਕਰ ਦਿੱਤਾ ਗਿਆ ਔਰ ਦੋ ਨੂੰ ਜਿਹੜੀ ਸਜ਼ਾ ਗਈ ਅਦਾਲਤ ਨੇ ਉਹ ਸੁਣਾ ਦਿੱਤੀ ਗਈ ਆ। ਵੈਸੇ ਤਾਂ ਤੇਤੀ ਸਾਲ ਬਾਅਦ ਇਨਸਾਫ ਮਿਲਿਆ ਜੀ, ਚੰਗੀ ਗੱਲ ਹੈ, ਪਰਿਵਾਰ ਨੂੰ ਇਨਸਾਫ ਮਿਲਿਆ, ਪਰ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹੁੰਦੇ ਕਿ ਜਿਹੜੇ ਆ ਚਾਰ ਪੁਲਿਸ ਮੁਲਾਜ਼ਮ ਵਿਦਇਨ ਕੇਸ ਚੱਲਦੇ ਦੇ ਦੌਰਾਨ ਜਿਹੜਾ ਨੈਚੁਰਲ ਮੌਤ ਉਹਨਾਂ ਦੀ ਹੋ ਗਈ ਹੈ, ਜੇ ਕੇਸ ਦੀ ਸਜ਼ਾ ਜਿਹੜੀ ਪਹਿਲਾਂ ਸੁਣਾਈ ਜਾਂਦੀ, ਚਾਹੇ ਕੇਸ ਪਹਿਲਾਂ ਕਿਸੇ ਤਣ ਪੱਤਣ ਲੱਗਦਾ, ਤਾਂ ਸ਼ਾਇਦ ਜਿਹੜੇ ਆਪਣੀ ਕੁਦਰਤੀ ਮੌਤ ਪੁਲਿਸ ਮੁਲਾਜ਼ਮ ਮਰੇ ਨੇ ਉਹ ਉਹਨਾਂ ਨੂੰ ਵੀ ਸਜ਼ਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਸਕਦੀ ਸੀ।
ਹੂੰ
ਦਰਅਸਲ ਮਸਲਾ ਇਹ ਸੀਗਾ ਜੀ, ਛੇ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਘਟਨਾ ਗਈ ਇਹ, ਔਰ ਦੱਸਦੇ ਨੇ ਜਿਹੜੀ ਪੁਲਿਸ ਦੀ ਕਹਾਣੀ ਸੀ, ਪੁਲਿਸ ਦੀ ਕਹਾਣੀ ਤਾਂ ਇਹ ਸੀਗੀ ਵੀ ਟਰੈਕਟਰ ਦੇ ਉੱਤੇ ਸਵਾਰ ਹੋ ਕੇ ਗੁਰਦੇਵ ਸਿੰਘ ਉਰਫ ਦੇਬਾ ਵਾਸੀ ਗਲੀਲੀਪੁਰ ਤਰਨਤਾਰਨ ਤੇ ਸੁਖਵੰਤ ਸਿੰਘ ਵਾਸੀ ਬਾਹਮਣੀ ਵਾਲਾ ਤਰਨਤਾਰਨ ਆਏ ਔਰ ਮੂਹਰੇ ਪੁਲਿਸ ਨਾਕੇ ਤੇ ਖੜੀ ਸੀ, ਉਹਨਾਂ ਨੇ ਡੱਕਰਿਆ ਹੋਇਆ ਟਰੈਕਟਰ ਪੁਲਿਸ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਜਿਹਦੇ 'ਚ ਦੋਨਾਂ ਦੀ ਮੌਤ ਹੋ ਗਈ। ਲਵਾਰਸ ਲਾਸ਼ਾਂ ਕਹਿ ਕੇ ਦੋਨਾਂ ਦਾ ਸੰਸਕਾਰ ਕਰਤਾ। ਇਹ ਪੁਲਿਸ ਦੀ ਕਹਾਣੀ ਹੈ।
ਹੂੰ
ਲੇਕਿਨ ਮਸਲਾ ਜਦੋਂ ਸੀਬੀਆਈ ਕੋਲੇ ਗਿਆ, ਸੀਬੀਆਈ ਨੇ ਜਾਂਚ ਦੇ ਦੌਰਾਨ ਪਾਇਆ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ। ਸੀਬੀਆਈ ਨੇ ਲਿਖਿਆ ਕਿ ਤੀਹ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਗੁਰਦੇਵ ਸਿੰਘ ਉਰਫ ਦੇਬਾ ਨੂੰ ਉਹਦੇ ਪਿੰਡ ਗਲੀਲੀਪੁਰ ਜਿਹੜਾ ਤਰਨਤਾਰਨ ਜ਼ਿਲ੍ਹਾ ਹੈ, ਉੱਥੋਂ ਜਿਹੜਾ ਚੌਂਕੀ ਇੰਚਾਰਜ ਐਸਆਈ ਨਰੰਗ ਸਿੰਘ ਦੀ ਅਗਵਾਈ 'ਚ ਟੀਮ ਘਰ ਤੋਂ ਚੱਕ ਕੇ ਲਿਆਈ ਆ।
ਔਰ ਇਸੇ ਤਰੀਕੇ ਦੇ ਨਾਲ ਪੰਜ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਪੱਟੀ ਪੁਲਿਸ ਸਟੇਸ਼ਨ ਦੇ ਏਐਸਆਈ ਦਦਾਰ ਸਿੰਘ ਦੀ ਟੀਮ ਜਿਹੜੀ ਹੈ ਉਹ ਪੱਟੀ ਅਧੀਨ ਪੈਂਦੇ ਪਿੰਡ ਬਾਹਮਣੀ ਵਾਲਾ ਵਿਖੇ ਛਾਪਾ ਮਾਰ ਕੇ ਸੁਖਵੰਤ ਸਿੰਘ ਨੂੰ ਘਰੋਂ ਚੱਕ ਕੇ ਲਿਆਈ ਹੈ ਔਰ ਦੋਨੇ ਨੌਜਵਾਨਾਂ ਨੂੰ ਘਰੋਂ ਚੱਕਿਆ ਗਿਆ ਔਰ ਉਸ ਤੋਂ ਬਾਅਦ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਜਿਹੜਾ ਉਹ ਮਾਰ ਦਿੱਤਾ ਗਿਆ। ਪੀੜਤ ਪਰਿਵਾਰਾਂ ਦੇ ਵਕੀਲ ਸਰਬਜੀਤ ਸਿੰਘ ਵੇਰਕਾ ਲਗਾਤਾਰ ਇਸ ਕੇਸ ਦੀ ਪੈਰਵਾਈ ਕਰਦੇ ਰਹੇ। ਕੇਸ 'ਚ ਅਠਤਾਲੀ ਗਵਾਹਾਂ ਦਾ ਹਵਾਲਾ ਦਿੱਤਾ। ਮੁਕੱਦਮੇ ਦੌਰਾਨ ਬਾਈ ਗਵਾਹ ਪੇਸ਼ ਹੋਏ ਔਰ ਕਿਉਂਕਿ ਕੁਝ ਗਵਾਹਾਂ ਦੀ ਜਿਹੜੀ ਮੌਤ ਹੈ ਉਹ ਹੋ ਚੁੱਕੀ ਸੀ ਕੇਸ ਲੰਬਾ ਚੱਲਣ ਕਰਕੇ, ਤਾਂ ਇਹਦੇ 'ਚ ਦੋ ਪੁਲਿਸ ਮੁਲਾਜ਼ਮਾਂ ਨੂੰ ਹੁਣ ਸਜ਼ਾ ਦਿਵਾਉਣ ਦੇ ਵਿੱਚ ਜਿਹੜੇ ਕਾਮਯਾਬ ਉਹ ਪਰਿਵਾਰ ਔਰ ਵਕੀਲ ਰਹੇ ਹੈ। ਜੀ।
ਸਰਦਾਰ ਖਾਲੜਾ ਇਹੀ ਫਿਰ ਲੱਭਦੇ ਸੀ ਨਾ ਪੱਚੀ ਹਜ਼ਾਰ, ਤੇ ਅਜੀਤ ਸੰਧੂ ਕਹਿੰਦਾ ਪੱਚੀ ਹਜ਼ਾਰ ਇੱਕ ਬਣਾਓ। ਉਹਦੇ ਨਾਂ ਦੀ ਫਿਲਮ ਹਲੇ ਵੀ ਨਹੀਂ ਚੱਲਣ ਦਿੱਤੀ ਜਾ ਰਹੀ, ਸਜ਼ਾਵਾਂ ਹੋ ਰਹੀਆਂ ਨੇ ਨਾਲੇ। ਕਮਾਲ ਦੀਆਂ ਕਹਾਣੀਆਂ। ਅੱਛਾ, ਸੱਚ ਬੋਲਣਾ ਸਾਡਾ ਭਾਈਚਾਰਾ ਬਹੁਤ ਪਸੰਦ ਕਰਦਾ। ਸੱਚ ਬੋਲੇ ਕੋਈ, ਮਾ ਤੇਰੇ ਵਰਗਾ ਹੈ ਹੀ ਕੋਈ ਨਹੀਂ, ਤੇਰੇ ਨਾਲ ਆ। ਆਪਾਂ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਦੀਆਂ ਬਹੁਤ ਗੱਲਾਂ ਸੁਣੀਆਂ। ਇੱਕ ਬਹੁਤ ਵੱਡੇ ਕੱਦ ਦੇ ਨੇਤਾ ਦੇ ਖਿਲਾਫ ਬੋਲਣਾ, ਹਰ ਰੋਜ਼ ਸੱਚੀਆਂ ਗੱਲਾਂ ਕਰਨੀਆਂ, ਤੇ ਮੁਸ਼ਕਲਾਂ ਵੀ ਵਧੀਆਂ, ਨੌਕਰੀ ਤੋਂ ਵੀ ਚੱਲ ਗਿਆ, ਲੋਕ ਫਿਰ ਉਹਨੂੰ ਕਹਿਣ ਲੱਗੇ ਤਾਂ ਡਿਪਰੈਸ਼ਨ 'ਚ ਹੈ। ਤੇ ਹੁਣ ਬਲਵਿੰਦਰ ਸਿੰਘ ਸੇਖੋਂ ਉਹਨਾਂ ਨੇ ਭਾਜਪਾ ਸ਼ਾਮਲ ਭਾਜਪਾ 'ਚ ਸ਼ਾਮਲ ਹੋ ਗਏ ਉਹ।
ਵਾਕਈ ਜੀ, ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਭਾਜਪਾ ਜੁਆਇਨ ਕਰ ਗਏ। ਬਲਵਿੰਦਰ ਸਿੰਘ ਸੇਖੋਂ ਨੇ ਵਾਕਈ ਬੇਬਾਕੀ ਦੇ ਨਾਲ ਕਈ ਵਾਰ ਗੱਲ ਕੀਤੀ। ਇੱਕ ਵਾਰ ਹਾਈ ਕੋਰਟ ਦੇ ਵਿੱਚ ਬੜੀ ਬੇਬਾਕੀ ਦੇ ਨਾਲ ਨਸ਼ਿਆਂ ਦੇ ਮਸਲੇ ਦੇ ਉੱਤੇ ਇਹਨਾਂ ਨੇ ਆਪਦੀ ਗੱਲ ਰੱਖੀ। ਅਦਾਲਤ ਨੇ ਉਸ ਕੇਸ ਦੇ ਵਿੱਚ ਵੀ ਚੱਕ ਕੇ ਛੇ ਮਹੀਨੇ ਦੇ ਲਈ ਜਿਹੜਾ ਬਲਵਿੰਦਰ ਸਿੰਘ ਸੇਖੋਂ ਹੋਰਾਂ ਨੂੰ ਜੇਲ੍ਹ ਭੇਜਤਾ ਸੀ, ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਦੀ ਚਲੋ ਜ਼ਮਾਨਤ ਹੋ ਗਈ। ਈਵਨ ਸਾਡੇ ਇੱਥੇ ਇੱਕ ਜਿਹੜਾ ਹੈਗਾ ਪੁਲਿਸ ਮੁਲਾਜ਼ਮ ਦਾ ਕਥਿਤ ਰੂਪ ਦੇ ਵਿੱਚ ਕਤਲ ਹੋਇਆ ਸੀਗਾ, ਚਾਰ ਕਬੱਡੀ ਖਿਡਾਰੀਆਂ ਨੂੰ ਫੜਿਆ ਗਿਆ ਸੀ, ਉਸ ਮਸਲੇ ਦੀ ਵੀ ਪੈਰਵਾਈ ਕੀਤੀ। ਔਰ ਜਿਵੇਂ ਉਹਨਾਂ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਉਹ ਜਿਹੜਾ ਕਿਹਾ ਗਿਆ ਸੀ ਵੀ ਮੂਹਰੋਂ ਜਦੋਂ ਆਸ਼ੂ ਕਹਿੰਦਾ ਸੀ ਕਿ ਤੁਸੀਂ ਆਪਣੇ ਫੋਨ ਦੀ ਰਿਕਾਰਡਿੰਗ ਔਨ ਕਰੋ, ਕਹਿੰਦਾ ਜੀ ਔਨ ਹੀ ਰਹਿੰਦੀ ਆ, ਕੋਈ ਚੱਕਰ ਨਹੀਂ, ਬੋਲੋ। ਤਾਂ ਉਹ ਉਹ ਗੜਸ ਵਾਲਾ ਬੰਦਾ ਸੀ, ਲੇਕਿਨ ਭਾਜਪਾ ਦੇ ਖਿਲਾਫ ਵੀ ਬਹੁਤ ਬੋਲਦਾ ਰਿਹਾ ਬਲਵਿੰਦਰ ਸਿੰਘ ਸੇਖੋਂ। ਹੁਣ ਬਹੁਤ ਸਾਰੀਆਂ ਵੀਡੀਓ ਉੱਦਾਂ ਦੀਆਂ ਚੱਲ ਰਹੀਆਂ ਜਿਹਦੇ 'ਚ ਉਹ ਭਾਜਪਾ ਦੇ ਖਿਲਾਫ ਬੋਲ ਰਹੇ ਨੇ, ਲੇਕਿਨ ਇਹ ਸੱਚ ਹੈ ਕਿ ਉਹ ਭਾਜਪਾ ਜੁਆਇਨ ਕਰ ਗਏ ਨੇ। ਇਸੇ ਤਰੀਕੇ ਦੇ ਨਾਲ ਪੱਤਰਕਾਰ ਨਵਨੀਤ ਸਿੰਘ ਵਾਧਵਾ, ਉਹ ਭਗਵੰਤ ਮਾਨ ਹੋਰਾਂ ਦੀ ਟੀਮ 'ਚ ਸੀ। ਨਵਨੀਤ ਸਿੰਘ ਵਾਧਵਾ ਨੇ ਪੱਤਰਕਾਰੀ ਛੱਡ ਕੇ ਪਹਿਲਾਂ ਉਹ ਲਿਵਿੰਗ ਇੰਡੀਆ ਨਾਂ ਦਾ ਚੈਨਲ ਆ ਜਿਹੜਾ, ਉਹਦੇ ਸੰਪਾਦਕ ਸੀ ਨਵਨੀਤ ਸਿੰਘ ਵਾਧਵਾ। ਫਿਰ ਉਹ ਛੱਡ ਕੇ ਭਗਵੰਤ ਮਾਨ ਹੋਰਾਂ ਦੀ ਟੀਮ ਦੇ ਵਿੱਚ ਜਿਹੜੀ ਮੀਡੀਆ ਟੀਮ ਸੀ ਉਹਦੇ ਵਿੱਚ ਸ਼ਾਮਲ ਹੋਏ, ਜਿਹਦੇ 'ਚ ਬਲਤੇਜ ਪੰਨੂ ਵੀ ਹੈ।
ਹੂੰ
ਔਰ ਪਿਛਲੇ ਦਿਨੀ ਉਹਨਾਂ ਨੂੰ ਕਿਉਂਕਿ ਭਗਵੰਤ ਮਾਨ ਹੋਰਾਂ ਦੇ ਜਿਹੜੇ ਨੇੜਲੀ ਮੀਡੀਆ ਟੀਮ ਸੀ ਉਹਨਾਂ ਨੂੰ ਹਟਾ ਦਿੱਤਾ ਗਿਆ ਉਹਨਾਂ ਦੇ ਅਹੁਦਿਆਂ ਤੋਂ। ਤਾਂ ਹੁਣ ਅੱਜ ਜਾਣਕਾਰੀ ਮਿਲੀ ਕਿ ਨਵਨੀਤ ਸਿੰਘ ਵਾਧਵਾ ਜਿਹੜੇ ਨੇ ਉਹ ਭਾਜਪਾ ਜੁਆਇਨ ਕਰ ਗਏ।
ਹੁਣ ਭਗਵੰਤ ਮਾਨ ਹੋਰਾਂ ਦੇ ਨੇੜਲੀ ਟੀਮ ਦੇ ਜਿਹੜੇ ਅਹਿਮ ਮੈਂਬਰ ਪੱਤਰਕਾਰ ਨਵਨੀਤ ਸਿੰਘ ਵਧਵਾ ਦਾ ਵੀ ਭਾਜਪਾ ਦੇ ਵਿੱਚ ਚਲੇ ਜਾਣਾ ਹੈਰਾਨੀਜਨਕ ਜਿਹੜਾ ਉਹ ਲੱਗ ਰਿਹਾ ਹੈਗਾ। ਉਹ ਭਾਜਪਾ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਲੀਡਰ ਤਾਂ ਜਾ ਰਹੇ ਨੇ, ਪਰ ਪੰਜਾਬ ਦੇ ਲੋਕਾਂ ਦੇ ਦਿਲ ਦੇ ਵਿੱਚ ਅਜੇ ਭਾਜਪਾ ਜਿਹੜੀ ਆ ਉਹ ਉਤਰ ਨਹੀਂ ਰਹੀ। ਦੇਖਦੇ ਹਾਂ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਭਾਜਪਾ ਕੀ ਜਿਹੜਾ ਹੈਗਾ ਰੁਖ ਅਖਤਿਆਰ ਕਰਦੀ ਆ। ਜੀ।
ਅੱਛਾ ਜੀ, ਅਗਲੀ ਗੱਲ ਜਿਹੜੀ ਕਰਨੀ ਹੈ ਤੁਹਾਡੇ ਨਾਲ ਇਹ ਹੈ ਵੀ ਬਲਡੋਜ਼ਰ ਜਿਹੜਾ ਫਿਰ ਰਿਹਾ ਹੈ, ਇਹਦਾ ਕੁਛ ਗੱਲ ਚੱਲ ਰਹੀ ਹੈ ਬਾਹਰ ਬਈ ਬਲਡੋਜ਼ਰ ਨਸ਼ਾ ਵੇਚਣ ਵਾਲੇ ਘਟ ਰਹੇ ਨੇ ਪਿੰਡਾਂ 'ਚ?
ਦੇਖੋ ਜੀ, ਬਲਡੋਜ਼ਰ ਚੱਲਣ ਦੇ ਨਾਲ ਨਸ਼ਾ ਵੇਚਣ ਵਾਲਿਆਂ ਦਾ ਕੋਈ ਫਰਕ ਨਹੀਂ ਪੈ ਰਿਹਾ, ਇਹ ਇਹ ਪ੍ਰੈਕਟੀਕਲ ਸਿਚੁਏਸ਼ਨ। ਹਾਂ, ਇੰਨਾ ਕੁ ਜ਼ਰੂਰ ਹੈ ਕਿ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਸਰ ਭਾਜਪਾ ਨਾਲ ਜਦੋਂ ਸਾਂਝੀ ਸਰਕਾਰ ਸੀ ਪੰਜਾਬ 'ਚ, ਉਦੋਂ ਵੀ ਬੜਾ ਕਹਿ ਨਸ਼ਾ ਤਸਕਰਾਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟੋ। ਹੋਇਆ ਕੀ ਹੋਇਆ ਇਹ ਗਿੱਲ ਸਾਹਿਬ ਵੀ ਨਸ਼ਾ ਤਸਕਰ ਤਾਂ ਨਹੀਂ ਫੜੇ, ਜਿਹੜੇ ਥੋੜ੍ਹਾ ਬਹੁਤਾ ਨਸ਼ਾ ਕਰਨ ਵਾਲੇ ਵਿਚਾਰੇ ਅਮਲੀ ਸੀ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰਤਾ ਸੀਗਾ। ਔਰ ਉਦੋਂ ਬਾਅਦ ਹੀ ਉਹ ਜਿਹੜੀ ਗੋਲੀ ਚੱਲੀ ਸੀਗੀ ਵੀ ਆਹ ਜਿਹੜੀ ਗੋਲੀ ਖਾਓ ਇੱਕ ਤੁਸੀਂ, ਉਹ ਗੋਲੀ ਦੇ ਉੱਤੇ ਪੰਜਾਬ ਲਾਤਾ, ਲਾਈਨਾਂ 'ਚ ਲੱਗ ਲੱਗ ਕੇ। ਉਹ ਗੋਲੀ ਤਾਂ ਸਿੰਥੈਟਿਕ ਡਰੱਗ ਆ, ਬਹੁਤ ਉਹਦੇ ਜਿਹੜੇ ਉਹ ਸਾਈਡ ਇਫੈਕਟ ਦੱਸੇ ਜਾਂਦੇ ਨੇ, ਉਹ ਉਹੀ ਰੁੱਖ ਹੋਣਾ। ਹੁਣ ਵੀ ਆਏ ਆ ਵੀ ਆਹ ਚੱਕੋ ਜੀ ਬਲਡੋਜ਼ਰ ਫੇਰ ਤਾਂ ਅੱਜ ਫੇਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੋ ਜਿਹੜੇ ਕਥਿਤ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਦੇ ਉੱਤੇ ਬਲਡੋਜ਼ਰ ਚਲਾਤਾ। ਪਹਿਲਾਂ ਖੰਨੇ ਚਲਾ ਕੇ ਹਟੇ ਨੇ, ਲੁਧਿਆਣੇ ਤੋਂ ਇਹਦੀ ਸ਼ੁਰੂਆਤ ਆ ਜਿਹੜੀ ਉਹ ਹੋਈ ਹੈ। ਸੋ ਲਗਾਤਾਰ ਇਹ ਬਲਡੋਜ਼ਰ ਮੁਹਿੰਮ ਹੈਗੀ ਜਿਹੜੀ ਉਹ ਚਲਾਈ ਜਾ ਰਹੀ ਹੈ, ਪਰ ਇਹਦੇ ਨਾਲ ਨਸ਼ਾ ਤਸਕਰਾਂ ਦੇ ਉੱਤੇ ਕੋਈ ਫਰਕ ਪਊਗਾ ਜਾਂ, ਕਿਉਂਕਿ ਇਹ ਵੀ ਪਤਾ ਲੱਗਿਆ ਵੀ ਜਿਵੇਂ ਇੱਕ ਦਾ ਘਰ ਢਾਹਿਆ, ਉਹਦਾ ਘਰ ਦਸ ਸਾਲ ਤੋਂ ਪਿਆ ਸੀਗਾ ਵਿਹਲਾ, ਔਰ ਉਹ ਤਾਂ ਕਿਤੇ ਹੋਰ ਰਹਿੰਦਾ ਸੀਗਾ ਤੇ ਉਹ ਉੱਥੇ ਜਾ ਕੇ ਬਲਡੋਜ਼ਰ ਮੁਹਿੰਮ ਜਿਹੜੀ ਉਹ ਸ਼ੁਰੂ ਕਰਤੀ। ਉਹ ਅਸਲ ਦੇ ਵਿੱਚ ਇਹ ਘਰ ਨੇ ਜਿਹੜੇ ਉਹ ਇਕੱਲੇ ਇੱਕ ਵਿਅਕਤੀ ਦਾ ਘਰ ਨਹੀਂ ਹੈ, ਇਹ ਘਰ ਉਹਨਾਂ ਦੇ ਪਰਿਵਾਰ ਦਾ ਹੈ। ਦੂਸਰਾ ਇਹ ਕਿ ਪੁਲਿਸ ਨੂੰ ਇਖਤਿਆਰ ਨਹੀਂ ਦਿੱਤਾ ਜਾਣਾ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾਣਾ ਚਾਹੀਦਾ ਕਿ ਉਹ ਮਨਮਾਨੀ ਕਰੇ। ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਵੀ ਐਂ ਸ਼ੁਰੂ ਹੋਇਆ ਸੀਗਾ। ਸੋ ਇਸ ਕਰਕੇ ਇਹ ਮੁਹਿੰਮ ਦੇ ਉੱਤੇ ਤਾਂ ਸਵਾਲ ਆ ਜਿਹੜੇ ਉਹ ਉੱਠਣੇ ਚਾਹੀਦੇ ਨੇ, ਅਦਾਲਤਾਂ ਦਾ ਕੰਮ ਹੈ, ਅਦਾਲਤਾਂ ਦੇਖਣ। ਦੂਸਰੀ ਗੱਲ, ਜਿਹੜਾ ਨਸ਼ੇ ਦਾ ਮਸਲਾ ਹੈਗਾ, ਨਸ਼ੇ ਦਾ ਮਸਲਾ ਲਾਅ ਐਂਡ ਆਰਡਰ ਦਾ ਮਸਲਾ ਨਹੀਂ, ਇਹ ਪੰਜਾਬ ਦੇ ਸੋਸ਼ਲ ਆਸਪੈਕਟ ਦੇ ਨਾਲ ਜੁੜਿਆ ਹੋਇਆ ਮਸਲਾ ਹੈਗਾ। ਇਹ ਇਹਦੇ ਵਿੱਚ ਕੁਛ ਪਹਿਲ ਕਦਮੀਆਂ ਕਰਨੀਆਂ ਹੋਣਗੀਆਂ, ਜਿਵੇਂ ਜਿਹੜੇ ਕੁਛ ਰਵਾਇਤੀ ਨਸ਼ੇ ਨੇ, ਭੁੱਕੀ, ਫੀਮ, ਉਹਦੀ ਥੋੜ੍ਹੇ ਬਹੁਤੇ ਰੂਪ ਦੇ ਵਿੱਚ ਇਜਾਜ਼ਤ ਦੇਣੀ ਹੋਵੇਗੀ ਤਾਂ ਕਿ ਸਿੰਥੈਟਿਕ ਡਰੱਗਜ਼ ਨੂੰ ਰੋਕਿਆ ਜਾ ਸਕੇ। ਔਰ ਸ਼ਰਾਬ ਤੋਂ ਕਮਾਈ ਕਰਨੀ ਸਰਕਾਰ ਨੂੰ ਖੁਦ ਨੂੰ ਬੰਦ ਕਰਨੀ ਹੋਵੇਗੀ, ਮਾਲੀਆ ਇਕੱਠਾ ਸੀ ਇੰਨਾ ਕਰ ਲਿਆ, ਇੰਨਾ ਕਰ ਲਿਆ, ਟਾਰਾਂ ਮਾਰਨੀਆਂ ਬੰਦ ਕਰਨੀਆਂ ਪੈਣਗੀਆਂ। ਨੌਜਵਾਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਰਨਾ ਪਊਗਾ। ਔਰ ਜਿੰਨੇ ਲੋਕ ਜਿਹੜੇ ਡਿਪਰੈਸ਼ਨ ਦੇ ਵਿੱਚ ਨੇ ਜਾਂ ਮਾਨਸਿਕ ਰੂਪ ਦੇ ਵਿੱਚ ਸਮੱਸਿਆ ਦੇ ਵਿੱਚ ਨੇ, ਉਹਨਾਂ ਦੇ ਲਈ ਮਾਨਸਿਕ ਰੋਗਾਂ ਦੇ ਡਾਕਟਰਾਂ ਦੀ ਭਰਤੀ ਕਰਨੀ ਹੋਊਗੀ। ਉਹ ਕੁੱਲ ਮਸਲੇ ਦੀ ਬੁਨਿਆਦ ਆ ਜਿਹੜੀ ਉਹ ਰੁਜ਼ਗਾਰ ਦੇ ਨਾਲ ਜੁੜੀ ਹੋਈ ਹੈ।
ਲੋਕਾਂ ਦੀਆਂ ਸਿਹਤ ਸਹੂਲਤਾਂ ਦੇ ਨਾਲ ਜੁੜੀ ਹੋਈ ਹੈ। ਉਸ ਪਾਸੇ ਤੁਰਨਾ ਜਿਹੜਾ ਉਹ ਹੋਊਗਾ। ਇਹਨੂੰ ਸਿਰਫ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਚਾਰ ਉੱਧਰੋਂ ਫੜ ਲਏ, ਪੰਜ ਉੱਧਰੋਂ ਫੜ ਲਏ, ਇਹਦੇ ਤਾਂ ਸਿਰਫ ਜੇਲ੍ਹਾਂ ਭਰੀਆਂ ਜਾ ਸਕਦੀਆਂ ਨੇ। ਔਰ ਜਿਹੜੇ ਗਿੱਲ ਸਾਹਿਬ ਹੁਣ ਅੰਕੜੇ ਆਏ ਨੇ, ਅੰਕੜੇ ਹੀ ਆਏ ਨੇ ਵੀ ਪਿਛਲੇ ਦੋ ਹਫ਼ਤਿਆਂ ਦੇ ਵਿੱਚ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜਿਹੜੀ ਗਿਣਤੀ ਹੈਗੀ ਬੰਦੀਆਂ ਦੀ, ਉਹ ਵੱਧ ਗਈ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਪਿਛਲੇ ਦੋ ਹਫ਼ਤਿਆਂ ਦੇ ਵਿੱਚ ਜਿਹੜੇ ਲਗਾਤਾਰ ਇਹ ਕਿਹਾ ਵੀ ਅਸੀਂ ਜਿਹੜਾ ਨਸ਼ਾ ਤਸਕਰ ਫੜ ਕੇ ਜੇਲ੍ਹਾਂ 'ਚ ਬੰਦ ਕਰ ਰਹੇ ਹਾਂ, ਔਰ ਕਰੀਬ ਦੋ ਹਫ਼ਤਿਆਂ 'ਚ ਸੂਬੇ ਦੀਆਂ ਜੇਲ੍ਹਾਂ 'ਚ ਇੱਕ ਹਜ਼ਾਰ ਚੁਹੱਤਰ ਨਵੇਂ ਬੰਦੀ ਜਿਹੜੇ ਉਹ ਆਏ ਨੇ, ਔਰ ਇੱਕ ਦਿਨ ਦੇ ਵਿੱਚ ਹੀ ਦੋ ਸੌ ਉਨਾਹਠ ਬੰਦੀ ਨੇ ਜਿਹੜੇ ਉਹ ਜੇਲ੍ਹ ਦੇ ਵਿੱਚ ਭੇਜੇ ਗਏ ਨੇ। ਪੰਜਾਬ ਦੀਆਂ ਜੇਲ੍ਹਾਂ ਦੀ ਕਪੈਸਿਟੀ ਇਕੱਤੀ ਹਜ਼ਾਰ ਚਾਰ ਸੌ ਸੱਤ ਬੰਦੀਆਂ ਦੀ ਜਿਹੜੀ ਉਹ ਹੈਗੀ ਆ, ਜਦ ਕਿ ਇਹ ਤੀਹ ਹਜ਼ਾਰ ਤਿੰਨ ਸੌ ਸੈਂਤੀ ਤੋਂ ਵੱਧ ਜਿਹੜੇ ਵਿਅਕਤੀ ਨੇ ਉਹ ਜੇਲ੍ਹਾਂ ਦੇ ਵਿੱਚ ਨੇ, ਯਾਨੀ ਕਿ ਕਪੈਸਿਟੀ ਤੋਂ ਵੱਧ ਜੇਲ੍ਹਾਂ ਜਿਹੜੀਆਂ ਉਹ ਭਰੀਆਂ ਹੋਈਆਂ ਨੇ। ਜੀ
ਅੱਛਾ, ਕੇ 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 ਕਾਂਗਰਸੀਆਂ ਦਾ ਕਾਟੋ ਕਲੇਸ਼ ਇਹ ਘਟਿਆ, ਕਹਿੰਦੇ ਹੁਣ ਭੁਪੇਸ਼ ਆ ਕੇ ਗਿਆ ਤੇ ਜਿਹੜੀਆਂ ਪਿੱਛੋਂ ਸ਼ਿਕਾਇਤਾਂ ਹਾਈ ਕਮਾਂਡ ਕੋਲ ਪਹੁੰਚ ਗਈਆਂ।
ਪਹੁੰਚ ਗਈਆਂ ਜੀ, ਪਹੁੰਚ ਗਈਆਂ। ਇਹਨਾਂ ਦਾ ਕਲੇਸ਼ ਨਹੀਂ ਘਟ ਰਿਹਾ। ਰਾਜਾ ਵੜਿੰਗ ਪ੍ਰਧਾਨ ਜ਼ਰੂਰ ਹੈ, ਲੇਕਿਨ ਇਹਨਾਂ ਦਾ ਇੱਕ ਦੂਜੇ ਦੇ ਉੱਤੇ ਤੋਹਮਤਬਾਜ਼ੀਆਂ ਦਾ ਦੌਰ ਜ਼ਰੂਰ ਚੱਲ ਰਿਹਾ ਹੈਗਾ। ਹੁਣ ਰਾਣਾ ਗੁਰਜੀਤ ਕਹਿੰਦਾ ਵੀ ਮੈਂ ਤਾਂ ਇਹਨੂੰ ਦਿਲੋਂ ਪ੍ਰਧਾਨ ਹੀ ਨਹੀਂ ਮੰਨਦਾ। ਰਾਣਾ ਗੁਰਜੀਤ ਵੀ ਵੱਡਾ ਲੀਡਰ ਹੈ, ਕਹਿੰਦਾ ਵੀ ਇਹਦੀ ਤਾਂ ਸਮਾਈਲ ਹੀ ਬੜੀ ਬੜੀ ਹੈਰਾਨੀਜਨਕ ਹੈ।
ਹੂੰ
ਤਾਂ ਰਾਜਾ ਵੜਿੰਗ ਦੇ ਉੱਤੇ ਜਿਹੜਾ ਰਾਣਾ ਗੁਰਜੀਤ ਨੇ ਹਮਲਾ ਵਿੱਢਿਆ, ਉਦੋਂ ਬਾਅਦ ਇਹ ਪਤਾ ਲੱਗਿਆ ਕਿ ਕਾਂਗਰਸ ਹਾਈ ਕਮਾਂਡ ਤੱਕ ਰਾਜਾ ਵੜਿੰਗ ਦੀਆਂ ਕਈ ਸ਼ਿਕਾਇਤਾਂ ਚਲੀਆਂ ਗਈਆਂ। ਇੱਕ ਤਾਂ ਇਹ ਕਿ ਭਾਈ ਜਿੱਦਣ ਦਾ ਰਾਜਾ ਵੜਿੰਗ ਪ੍ਰਧਾਨ ਬਣਿਆ, ਪਾਰਟੀ 'ਚ ਆਏ ਘੱਟ ਨੇ, ਗਏ ਵੱਧ ਨੇ। ਦੂਸਰਾ ਇਹ ਕਿ ਪਾਰਟੀ ਨੂੰ ਇਕਜੁੱਟ ਨਹੀਂ ਰੱਖ ਰਿਹਾ। ਤੀਸਰਾ ਇਹ ਕਿ ਪੰਜਾਬ ਸਰਕਾਰ ਦੇ ਨਾਲ ਜਿਹੜਾ ਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਾਸ ਦੇ ਕੇ ਖੇਡ ਰਿਹਾ। ਵਿਰੋਧੀ ਧਿਰ ਦੀ ਭੂਮਿਕਾ ਕਾਂਗਰਸ ਪੰਜਾਬ ਦੇ ਵਿੱਚ ਉਸ ਰੂਪ 'ਚ ਨਹੀਂ ਨਿਭਾ ਪਾ ਰਹੀ ਜਿਵੇਂ ਨਿਭਣੀ ਹੁੰਦੀ ਹੈ। ਤਾਂ ਇਹ ਇਹ ਚੀਜ਼ਾਂ ਜਿਹੜੀਆਂ ਉਹ ਕਾਂਗਰਸ ਹਾਈ ਕਮਾਂਡ ਕੋਲੇ ਗਈਆਂ, ਜਿਹਤੋਂ ਕਾਂਗਰਸ ਹਾਈ ਕਮਾਂਡ ਖਾਸੀ ਨਾਰਾਜ਼ ਦੱਸੀ ਜਾ ਰਹੀ ਹੈ। ਸੋ ਸੰਭਾਵਨਾ ਕਈਆਂ ਦੇ ਉੱਤੇ ਗੁਣਾ ਪੈਣ ਦੀ ਹੈ ਜੀ। ਪ੍ਰਤਾਪ ਸਿੰਘ ਬਾਜਵਾ ਵੀ ਕੱਪੜੇ ਸਮਾਈ ਬੈਠਾ, ਉਹਨੂੰ ਲੱਗਦਾ ਵੀ ਸਰਕਾਰ ਸਤਾਈ ਚ ਕਾਂਗਰਸ ਦੀ ਆਈ ਕਾਈ, ਉਹਨੂੰ ਲੱਗਦਾ ਕਿ ਕਈ ਵਾਰ ਮੁੱਖ ਮੰਤਰੀ ਦਾ ਗੁਣਾ ਪੈਂਦਾ ਪੈਂਦਾ ਮੇਰਾ ਰਹਿ ਗਿਆ, ਐਤਕੀ ਤਾਂ ਫਿਰ ਪਹਿਲਾਂ ਹੀ ਪ੍ਰਧਾਨਗੀ ਸਾਂਭੀਏ। ਉਹ ਕਤਾਰ 'ਚ ਹੈ। ਚਰਨਜੀਤ ਚੰਨੀ ਉੱਤਰੀ ਭਾਰਤ ਦੇ ਇੱਕ ਵੱਡੇ ਦਲਿਤ ਆਗੂ ਦੇ ਤੌਰ ਦੇ ਉੱਤੇ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਸਥਾਪਿਤ ਹੋ ਰਿਹਾ ਹੈਗਾ, ਔਰ ਕਾਂਗਰਸ ਦੇ ਵਿੱਚ ਉਹਨਾਂ ਨੂੰ ਲੱਗਦਾ ਵੀ ਅੱਗੇ ਤਿੰਨ ਕੁ ਮਹੀਨੇ ਮੈਨੂੰ ਮਿਲੇ ਸੀ, ਐਤਕੀ ਤਾਂ ਲੈ ਫਿਰ ਲੰਬੀ ਪਾਰੀ ਜਿਹੜੀ ਕਾਂਗਰਸ ਮੈਨੂੰ ਪੰਜ ਸਾਲ ਦੀ ਦੇ ਸਕਦੀ ਹੈ ਤੇ ਮੈਨੂੰ ਕਾਂਗਰਸ ਦਾ ਪ੍ਰਧਾਨ ਬਣਾਉਣ। ਉਦੋਂ ਤਾਂ ਜਦੋਂ ਰਾਜਾ ਵੜਿੰਗ ਬਣਾਇਆ, ਚੰਨੀ ਐਮ ਐਮ ਐਲ ਏ ਵੀ ਨਹੀਂ ਸੀ, ਐਮ ਪੀ ਵੀ ਨਹੀਂ ਸੀ, ਲੇਕਿਨ ਹੁਣ ਮੈਂਬਰ ਪਾਰਲੀਮੈਂਟ ਬਰੋਬਰ ਦਾ ਹੈ।
ਇਸ ਤੋਂ ਇਲਾਵਾ ਰਾਣਾ ਗੁਰਜੀਤ ਵੀ ਇਸ ਲਾਈਨ ਦੇ ਵਿੱਚ ਹੈ। ਪ੍ਰਗਟ ਸਿੰਘ ਜਿਹਨੇ ਭਾਰਤੀ ਟੀਮ ਦੀ ਕਪਤਾਨੀ ਕੀਤੀ, ਉਹ ਵੀ ਹਾਈ ਕਮਾਂਡ ਨੂੰ ਲਗਾਤਾਰ ਮਿਲ ਰਿਹਾ ਹੈਗਾ ਔਰ ਉਹ ਵੀ ਇਸੇ ਲਾਈਨ ਦੇ ਵਿੱਚ ਲੱਗਿਆ ਜਿਹੜਾ ਉਹ ਦੱਸਿਆ ਜਾ ਰਿਹਾ ਹੈਗਾ। ਜੋ ਰਾਜਾ ਵੜਿੰਗ ਔਖਾ ਵੀ ਖਾਸਾ, ਰਾਜਾ ਵੜਿੰਗ ਕਹਿੰਦਾ ਜੀ ਮੈਂ ਕਾਂਗਰਸ ਦਾ ਪ੍ਰਧਾਨ ਹੈਗਾ, ਲੇਕਿਨ ਨਾ ਮੈਂ ਜਾਖੜ ਹੋਰਿਆਂ ਦੇ ਵਿਆਹ ਤੇ ਗਿਆ ਪਿਛਲੇ ਦਿਨੀ ਤੇ ਨਾ ਬਾਦਲਾਂ ਪਰਿਵਾਰ ਦੇ ਵਿਆਹ ਦੇ ਉੱਤੇ ਗਿਆ ਗਾ। ਕਹਿੰਦਾ ਬਾਕੀ ਜਿਹੜੇ ਗਏ ਨੇ ਮੇਰੇ ਤੇ ਇਲਜ਼ਾਮ ਲਾਉਣ ਵਾਲੇ, ਕਿਉਂਕਿ ਇਹ ਦੱਸਦੇ ਨੇ ਵੀ ਰਾਣਾ ਗੁਰਜੀਤ ਵੀ ਗਿਆ ਸੀ ਤੇ ਪ੍ਰਤਾਪ ਬਾਜਵਾ ਵੀ ਗਿਆ ਸੀ। ਹੁਣ ਰਾਜਾ ਵੜਿੰਗ ਵੀ ਸਿੱਧਾ ਔਖਾ ਕਿਹਦੇ ਤੇ ਹੈ, ਇਹ ਇਹ ਸਾਫ਼ ਉਹਦੀ ਨਾਰਾਜ਼ਗੀ ਜਿਹੜੀ ਉਹ ਜ਼ਾਹਰ ਹੋ ਰਹੀ ਹੈ। ਉਹ ਇਹ ਹੁਣ ਕਾਂਗਰਸ ਹਾਈ ਕਮਾਂਡ ਨੂੰ ਦੇਖਣਾ ਹੋਊਗਾ ਵੀ ਕੰਟਰੋਲ ਕਰਨ ਜਾਂ ਨਾ ਕਰਨ। ਪਰ ਇੱਕ ਗੱਲ ਜ਼ਰੂਰ ਆ, ਜਿੱਦੇ ਕਾਂਗਰਸ ਇਕੱਠੀ ਹੁੰਦੀ ਦਿੰਦੀ ਆ, ਨਵਜੋਤ ਸਿੱਧੂ ਵੀ ਐਂਟਰੀ ਮਾਰੂ ਉਹਦੇ ਫਿਰ, ਉਹ ਉਹ ਵੀ ਅਜੇ ਤੱਕ ਕਾਂਗਰਸ ਹੀ ਹੈ ਜੀ।
ਪਿੱਠੂ ਖੇਡਦਾ ਹਾਲੇ ਤਾਂ ਪਿੱਠੂ, ਪਤਾ ਨਹੀਂ ਕਿੱਧਰ ਨੂੰ ਆ ਜਾਣਾ। ਕੁੜਤੇ ਪਜਾਮੇ ਨਾਲ ਸਕਾਰਫ ਲਾਉਂਦਾ। ਇਹ ਇਹ ਸਕਾਰਫ ਵਾਲਿਆਂ ਨੂੰ ਕਈਆਂ ਨੂੰ ਬਹੁਤ ਗਲਤ ਫਹਿਮੀ ਆ ਵੀ ਸਕਾਰਫ ਲਾ ਕੇ ਅਸੀਂ ਐਲੀਟ 'ਚ ਚਲੇ ਜਾਂਦੇ ਆ, ਵਰਗ 'ਚ। ਆਮ ਜਿਹੜੇ ਪੇਂਡੂ ਜਨਤਾ ਉਹ ਕਹਿੰਦੇ ਇਹ ਸਕਾਰਫ ਗਲ 'ਚ ਜਿਹੜੇ ਲਾਇਆ ਹੋਇਆ ਕਈ ਵਾਰ ਇਹਨਾਂ ਨਾਲ ਮੂੰਹ ਮਾਂ ਵੀ ਪੂੰਝ ਲੈਂਦੇ ਆ। ਅੱਛਾ, ਅੱਗੇ ਨੂੰ ਚੱਲੀਏ ਬਈ ਜੈ ਸ਼ੰਕਰ ਹੋਣੀ ਵਿਦੇਸ਼ ਮੰਤਰੀ ਆਏ ਹੋਏ ਨੇ ਲੰਡਨ, ਉੱਥੇ ਵਿਰੋਧਤਾ ਕਿਹਨੇ ਕਰਤੀ ਉਹਨਾਂ ਦੀ? ਇਹ ਤਾਂ ਉਹਨਾਂ ਨੂੰ ਤਾਂ ਮੋਸਟਲੀ ਵਧੀਆ ਇੱਕ ਮਿਨਿਸਟਰ ਦੇ ਤੌਰ ਤੇ ਉਹ ਵਿਚਰਦੇ ਆ, ਉਹਨਾਂ ਦੀ ਕਿਹਨੇ ਵਿਰੋਧਤਾ ਕੀਤੀ?
ਦੇਖੋ ਜੀ, ਇਹ ਚਰਚਾ ਚੱਲ ਰਹੀ ਹੈ ਕਿ ਭਾਰਤੀ ਭਾਈਚਾਰੇ ਦੇ, ਖਾਸ ਕਰਕੇ ਸਿੱਖ ਭਾਈਚਾਰੇ ਦੇ ਵੱਲੋਂ ਉਹਨਾਂ ਦਾ ਵਿਰੋਧ ਹੈਗਾ ਜਿਹੜਾ ਉਹ ਕਥਿਤ ਰੂਪ ਦੇ ਵਿੱਚ ਲੰਡਨ ਦੇ ਵਿੱਚ ਜਿਹੜਾ ਉਹ ਕੀਤਾ ਗਿਆ। ਹੁਣ ਇਹਦੇ ਚ ਗੱਲ 'ਚ ਸੱਚਾਈ ਕਿੰਨੀ ਕੁ ਹੈ ਇਹ ਤਾਂ ਨਹੀਂ ਕਿਹਾ ਜਾ ਸਕਦਾ, ਲੇਕਿਨ ਜਿਹੜਾ ਭਾਰਤੀ ਮੀਡੀਆ ਦੇ ਵਿੱਚ ਚਰਚਾ ਚੱਲ ਰਹੀ ਹੈ, ਜਿਹੜੀ ਭਾਰਤੀ ਵਿਦੇਸ਼ ਮੰਤਰਾਲੇ ਨੇ ਚਰਚਾ ਛੇੜੀ ਹੈ, ਉਹ ਇਹੀ ਚਰਚਾ ਭਾਰਤ ਦੇ ਵਿੱਚ ਪੂਰੀ ਵੱਡੀ ਪੱਧਰ ਦੇ ਉੱਤੇ ਅੱਜ ਭਾਰਤੀ ਮੀਡੀਆ ਦੇ ਵਿੱਚ ਚੱਲ ਰਹੀ ਹੈ ਕਿ ਵਿਦੇਸ਼ ਮੰਤਰੀ ਐਸ ਜੈਸ਼ੰਕਰ ਲੰਡਨ ਦੇ ਵਿੱਚ ਅੱਜ ਗਏ ਔਰ ਉੱਥੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਇੱਕ ਮਾਹੌਲ ਜਿਹੜਾ ਉਹ ਉੱਥੇ ਨਜ਼ਰ ਆਇਆ। ਉੱਥੇ Chatham Chatham House think tank ਇੱਕ ਪ੍ਰੋਗਰਾਮ ਵਿਸ਼ੇਸ਼ ਰੂਪ ਦੇ ਵਿੱਚ ਰੱਖਿਆ ਗਿਆ ਸੀਗਾ ਔਰ ਜਿਵੇਂ ਹੀ ਕਹਿੰਦੇ ਉਹ ਆਪਣੀ ਕਾਰ ਵੱਲ ਵਧੇ, ਉੱਥੇ ਪਹਿਲਾਂ ਤੋਂ ਹੀ ਪ੍ਰਦਰਸ਼ਨ ਕਰ ਰਹੇ ਪ੍ਰਦਰਸ਼ਨਕਾਰੀਆਂ ਨੇ ਉਹਨਾਂ ਨੂੰ ਦੇਖ ਕੇ ਨਾਅਰੇਬਾਜ਼ੀ ਕੀਤੀ।
ਹੂੰ
ਘਟਨਾ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ। ਬ੍ਰਿਟੇਨ ਤੇ ਆਇਰਲੈਂਡ ਦੀ ਛੇ ਦਿਨਾਂ ਦੀ ਯਾਤਰਾ ਦੇ ਉੱਤੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਜਿਹੜੇ ਉਹ ਗਏ ਹੋਏ ਨੇ, ਲੇਕਿਨ ਅੱਜ ਲੰਡਨ ਦੇ ਵਿੱਚ ਉਹ ਜਦੋਂ ਕਾਰ ਵੱਲ ਜਾ ਰਹੇ ਨੇ ਤਾਂ ਉਦੋਂ ਨਾਅਰੇਬਾਜ਼ੀ ਜ਼ਰੂਰ ਹੋ ਰਹੀ ਆ। ਹੁਣ ਉਹਨੂੰ ਭਾਰਤੀ ਮੀਡੀਆ ਕਹਿ ਰਿਹਾ ਕਿ ਖਾਲਿਸਤਾਨ ਸਮਰਥਕ ਜਿਹੜੇ ਭਾਰਤੀ ਮੂਲ ਦੇ ਲੋਕ ਨੇ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ, ਲੇਕਿਨ ਭਾਰਤੀ ਮੂਲ ਦੇ ਵਿਅਕਤੀ ਜਿਹੜੇ ਉਹ ਸਾਫ਼ ਰੂਪ ਦੇ ਵਿੱਚ ਵੀਡੀਓ ਦੇ ਵਿੱਚ ਵੀ ਨਜ਼ਰ ਆ ਜਿਹੜਾ ਉਹ ਆ ਰਿਹਾ ਹੈਗਾ। ਹੁਣ ਇਹਦੇ ਪਿੱਛੇ ਕੀ ਮਾਰਨਾ, ਬਾਕੀ ਹਰੇਕ ਨੂੰ ਵਿਰੋਧ ਪ੍ਰਦਰਸ਼ਨ ਕਰਨ ਦਾ ਅਧਿਕਾਰ ਹੈਗਾ ਜੀ। ਉਹ ਜੇ ਭਾਰਤ ਦੀ ਧਰਤੀ ਤੇ ਤਾਂ ਵਿਦੇਸ਼ ਦੀ ਧਰਤੀ ਦੇ ਉੱਤੇ ਵੀ ਵਿਰੋਧ ਪ੍ਰਦਰਸ਼ਨ ਦਾ ਅਧਿਕਾਰ ਜਿਹੜਾ ਉਹ ਹੈਗਾ ਸ਼ਾਂਤਮਈ ਤਰੀਕੇ ਦੇ ਨਾਲ, ਜੇ ਉਹਨਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਵਿਰੋਧ ਕੀਤਾ ਗਾ। ਹੁਣ ਇਹਦੇ 'ਚ ਸੱਚਾਈ ਕਿੰਨੀ ਕੁ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਉਹ ਇੰਗਲੈਂਡ ਦੀਆਂ ਖਬਰਾਂ ਤੋਂ ਜਾਂ ਉੱਥੋਂ ਦੇ ਮੀਡੀਆ ਅਦਾਰਿਆਂ ਤੋਂ ਜਿਹੜੀ ਜਾਣਕਾਰੀ ਹੈ, ਇਨਫੋਰਮੇਸ਼ਨ, ਉਹ ਐਗਜ਼ੈਕਟਲੀ ਮਿਲ ਸਕਦੀ ਹੈ, ਲੇਕਿਨ ਭਾਰਤੀ ਵਿਦੇਸ਼ ਮੰਤਰਾਲੇ ਨੇ ਨਿਖੇਧੀ ਕੀਤੀ ਹੈ ਇਸ ਤਰ੍ਹਾਂ ਦੇ ਵਿਵਹਾਰ ਦੀ। ਜੀ।
ਲਓ ਜੀ, ਹਫਤਾ ਕੁੱਟ ਲਿਆ, ਕੱਲ੍ਹ ਨੂੰ ਆਖਰੀ ਸ਼ੋਅ ਇਸ ਹਫਤੇ ਦਾ ਹੋਏਗਾ, ਕੱਲ੍ਹ ਨੂੰ ਸਵੇਰੇ ਮਿਲਦੇ ਹਾਂ। ਧੰਨਵਾਦ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਸਵਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। ਆ ਕੇ ਸ਼ੁਕਲਾ ਜੀ ਨਾਲ ਗੱਲ ਕਰਦੇ ਹਾਂ।
Hi, I'm Linda Annis, Executive Director of Metro Vancouver Crime Stoppers. We're grateful for all of the thousands of tips we receive every year, but some people still have the mistaken idea somehow that we're part of the police. We are not, and that's important. Crime Stoppers is independent and guarantees every tip we receive and pass on to the police is totally anonymous. It's been that way since we started more than forty years ago. Whether you're calling about gang activity or know someone involved in criminal activity, we never know who you are. If you know anything about any crime, please call us anonymously at one eight hundred two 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 TIPS.
Find out more at solve crime dot C A.
ਜੇ ਤੁਸੀਂ ਵੀ ਵਿਆਹ ਸ਼ਾਦੀ, bridal shower, social events, business events, birthdays ਜਾਂ ਕੋਈ ਵੀ ਹੋਰ ਫੰਕਸ਼ਨ ਲਈ ਵਧੀਆ ਪਾਰਟੀ ਹਾਲ ਲੱਭ ਰਹੇ ਹੋ ਤਾਂ ਪਹੁੰਚੋ ਅਲਟੀਮੇਟ ਬੈਂਕਟ ਹਾਲ। ਇਹ ਤਿੰਨ ਸੌ ਜਣਿਆਂ ਤੱਕ ਲਈ ਵਧੀਆ ਪਾਰਟੀ ਅਰੇਂਜਮੈਂਟਸ ਕਰਕੇ ਦਿੰਦੇ ਨੇ। ਫੂਡ ਦੇ ਵਿੱਚ ਇਹਨਾਂ ਕੋਲ ਇੰਡੀਅਨ ਵੀ ਹੈ ਤੇ ਵੈਸਟਰਨ ਵੀ, ਨਾਲੇ ਟੇਕ ਆਊਟ ਆਪਸ਼ਨਸ ਵੀ ਅਵੇਲੇਬਲ ਹਨ। ਇਸ ਦੇ ਨਾਲ ਹੀ ਟੌਪ ਕੁਆਲਿਟੀ ਸਰਵਿਸ ਵੀ ਦਿੰਦੇ ਨੇ। ਤੇ ਫਿਰ ਬੁਕਿੰਗਸ ਲਈ ਅੱਜ ਹੀ ਕਾਲ ਕਰੋ at six zero four five nine three five four five eight ਜਾਂ ਫਿਰ ਇੱਥੇ ਪਹੁੰਚ ਕੇ ਗੱਲਬਾਤ ਵੀ ਕਰ ਸਕਦੇ ਹੋ। ਪਤਾ ਯੂਨਿਟ ਦੋ ਸੌ, ਅੱਠ ਜ਼ੀਰੋ ਸੱਤ ਦੋ ਇੱਕ ਦੋ ਤਿੰਨ Surrey, Ultimate Banquet Hall.
ਆ ਸੁਣਦੇ ਹੋ ਜੀ?
ਹਾਂਜੀ।
ਦੱਸੋ ਜੀ, ਕੀ ਪਕਾਈਏ?
ਆਪਣੇ ਗਵਾਂਢ ਵਾਲੇ ਫਰੂਟੀ ਕੇ ਨਾ ਜਾਈਏ। ਆਲੂ ਜਿਹਦੇ ਵਧੀਆ, ਬੈਂਗਣ ਅਨਮੋਲ ਨੇ, ਗੋਭੀ ਉੱਥੇ ਤਾਜ਼ੀ ਏ, ਕਰੇਲੇ ਦੇ ਮਾਹੌਲ ਨੇ। ਮੈਂਗੋ ਉੱਥੇ ਪਿਆਰੇ ਨੇ, ਔਰੰਜ ਨਿਆਰੇ ਨੇ, ਫਰੂਟੀ ਕੇ ਨਾ ਥਾਂ ਥਾਂ ਫਾਰਮ ਉਹਦੇ ਆਪਣੇ, ਸਬਜ਼ੀ ਫਲ ਇੰਨੇ ਤਾਜ਼ੇ ਜਿੰਨੇ ਸਾਡੇ ਸੁਪਨੇ।
ਘੱਟ ਪ੍ਰਾਈਸ ਤੇ ਜੇ ਸਬਜ਼ੀ ਫਲ ਖਾਣਾ ਏ, ਫਰੂਟੀ ਕਹਿਣਾ ਹੀ ਜਾਣਾ ਏ, ਫਰੂਟੀ ਕਹਿਣਾ ਹੀ ਜਾਣਾ ਏ।
ਫਰੂਟੀ ਕਹਿਣਾ ਜਾਣਾ ਏ, ਫਰੂਟੀ ਕਹਿਣਾ ਜਾਣਾ ਏ।
ਫਰੂਟੀ ਕਹਿਣਾ ਹੀ ਜਾਣਾ।
ਚਿੰਤਾ, ਫਿਕਰ, ਸਟ੍ਰੈਸ ਦੇ ਸ਼ਿਕਾਰ ਹੋ? ਆਪਣੇ ਤੇ ਆਪਣੇ ਬੱਚਿਆਂ ਦੀ ਮੈਂਟਲ ਹੈਲਥ ਨੂੰ ਇਗਨੋਰ ਨਾ ਕਰੋ। I C B C car accident ਕਰਕੇ ਮੈਂਟਲ ਹੈਲਥ ਕੰਡੀਸ਼ਨਸ ਨਾਲ ਸਟਰਗਲ ਨਾ ਕਰੋ। Anger issues, depression, anxiety, addiction, relationship conflict ਵਰਗੇ ਇਸ਼ੂਜ਼ ਕਰਕੇ ਸਟਰਗਲ ਨਾ ਕਰੋ। ਅੱਜ ਹੀ ਮੈਨੂੰ ਯਾਨੀ ਕਿ ਰਮਨ ਗਿੱਲ ਨੂੰ ਫੋਨ ਕਰੋ ਤਾਂ ਪਤਾ ਕਰੋ ਤੁਸੀਂ ਇਹਨਾਂ ਇਸ਼ੂਜ਼ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹੋ। Simply Counseling is here to help. six zero four, six zero three, three zero one three, six zero four, six zero three, three zero one three.
ਲਓ ਜੀ, ਸ਼ੁਕਲਾ ਜੀ ਨਾਲ ਕਰਦੇ ਹਾਂ ਗੱਲਬਾਤ। ਸ਼ੁਕਲਾ ਜੀ, ਸਵਾਗਤ, ਸਤਿ ਸ੍ਰੀ ਅਕਾਲ।
ਹਾਂਜੀ ਭਾਜੀ, ਤੁਹਾਨੂੰ ਤੇ ਪ੍ਰੋਗਰਾਮ ਸੁਣਨ ਵਾਲੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਬਹੁਤ ਦਿਨ ਖੂਬਸੂਰਤ ਹੈ, ਧੁੱਪ ਖਿੜੀ ਹੋਈ ਹੈ। ਸਭ ਤੋਂ ਪਹਿਲਾਂ ਅੱਜ ਮੁਸ਼ਕਣ ਬੂਟੀ ਦੀ ਉਹ ਗੱਲ ਕਰ ਲਈਏ, ਠੰਡ 'ਚ ਕਿਹੜੀ ਵਧੀਆ ਰਹਿੰਦੀ ਹੈ, ਗਰਮੀ 'ਚ ਕਿਹੜੀ?
ਹਾਂਜੀ, ਮੁਸ਼ਕਲ ਬੂਟੀ ਦੇ ਵਿੱਚ ਪੰਜ ਫਰੈਗਨੈਂਸ ਆਉਂਦੀਆਂ ਹੈਗੀਆਂ, ਸਾਰੀਆਂ ਜਿਹੜੀਆਂ ਬਹੁਤ ਹੀ ਅੱਛੀਆਂ ਫਰੈਗਨੈਂਸ ਹੈਗੀਆਂ। ਜਿਹੜੀ ਕਿ ਗਰਮੀ ਦੇ ਵਿੱਚ ਲੋਕੀ ਜ਼ਿਆਦਾ ਪਸੰਦ ਕਰਦੇ ਆ ਉਹ ਲੈਵੈਂਡਰ ਹੈ। ਤੁਹਾਡੀ ਫੇਵਰੇਟ ਜਿਹੜੀ ਹੈਗੀ ਲੈਵੈਂਡਰ, ਉਹਦੀ ਮਿੱਠੀ ਮਿੱਠੀ ਸਮੈਲ ਆਉਂਦੀ ਰਹਿੰਦੀ ਆ। ਤੇ ਉਸ ਤੋਂ ਫਿਰ ਥੋੜ੍ਹੀ ਲਾਈਟ ਲੈਣੀ ਹੋਵੇ ਤਾਂ ਚੰਦਨ ਦੀ ਵੀ ਲੈ ਸਕਦੇ ਹੈਗੇ ਆ। ਤੇ ਜਿਹੜੀ ਮੇਰੀ ਫੇਵਰੇਟ ਹੈਗੀ ਉਹ ਵਾਈਟ ਮਸਕ ਹੈ। ਵਾਈਟ ਮਸਕ ਵੀ ਬਹੁਤ ਹੀ ਅੱਛਾ ਹੈਗਾ, ਲੇਕਿਨ ਉਹ ਮਿੱਠੀ ਮਿੱਠੀ ਸਮੈਲ ਤੁਹਾਨੂੰ ਆਉਂਦੀ ਰਹੂਗੀ, ਬਹੁਤੀ ਸਟਰੋਂਗ ਨਹੀਂ ਹੈਗੀ। ਤੋ ਇਸ ਕਰਕੇ ਪੰਜ ਡਿਫਰੈਂਟ ਫਰੈਗਨੈਂਸ ਹੈਗੇ ਆ। ਅਸੀਂ ਪੰਜੇ ਉਹ ਟੇਬਲ 'ਤੇ ਰੱਖਿਓ ਆ, ਤੁਸੀਂ ਪਹਿਲਾਂ ਆ ਕੇ ਲਾ ਕੇ ਦੇਖੋ, ਜਿਹੜਾ ਤੁਹਾਨੂੰ ਪਸੰਦ ਆ ਉਹ ਲੈ ਕੇ ਜਾਓ, ਤਾਂ ਕਿ ਤੁਹਾਨੂੰ ਨੈਕਸਟ ਟਾਈਮ ਈਜ਼ੀ ਹੋ ਜਾਵੇ ਵੀ ਤੁਹਾਨੂੰ ਲੈਵੈਂਡਰ ਆ, ਜੈਸਮਿਨ ਆ, ਰੋਜ਼ ਆ, ਚੰਦਨ ਵਾਲਾ ਪਸੰਦ ਆ, ਤੁਸੀਂ ਉਹ ਲਿਜਾ ਸਕਦੇ ਹੈਗੇ।
ਅੱਛਾ ਜੀ, ਨਾਲ ਘਰ ਦੇ ਵਿੱਚ ਜਿਹੜੀ ਅਗਰਬੱਤੀ ਆ ਤੇ ਧੂਫ, ਉਹਦੇ ਬਾਰੇ ਦੱਸੋ।
ਹਾਂਜੀ ਹਾਂਜੀ, ਤੋਫ ਕਾਲੀ ਬੱਟੀ ਆਪਾਂ ਨੂੰ ਵੱਟ ਕੇ ਲਾਉਂਦੇ ਹੈਗੇ ਆ, ਉਹ ਵੀ ਦੇਸੀ ਘੇ ਦੇ ਵਿੱਚ ਬਣੀ ਹੈਗੀ, ਉਹਦੀ ਵੀ ਸਮੈਲ ਅੱਛੀ ਆਉਂਦੀ ਹੈਗੀ ਆ। ਅਗਰ ਤੁਸੀਂ ਕੋਨਸ ਲਿਜਾਣਾ ਚਾਹੁੰਦੇ ਆ, ਕੋਨਸ ਦੇ ਵਿੱਚ ਵੀ ਇੱਕ ਪੈਕਟ ਦੇ ਵਿੱਚ ਤੇਰਾਂ ਪੀਸ ਆਉਂਦੇ ਹੈਗੇ ਆ। ਉਹਦੇ ਵਿੱਚ ਸਾਨੂੰ ਪੰਜ ਫੋਰ ਟਾਈਪ ਦੇ ਫਰੈਗਨੈਂਸ ਮਿਲ ਜਾਂਦੇ ਹੈਗੇ ਆ, ਰੋਜ਼, ਚੰਦਨ, ਗੁੱਗਲ ਤੇ ਲੁਬਾਨ। ਬਹੁਤ ਹੀ ਅੱਛੇ ਪੈਕਿੰਗ ਦੇ ਵਿੱਚ ਹੈਗੇ ਆ। ਉਹਦੇ ਵਿੱਚ ਇੱਕ ਛੋਟੀ ਜਿਹੀ ਸਟੀਲ ਦੀ ਪਲੇਟ ਵੀ ਪਾਈ ਹੈਗੀ ਆ, ਉਹਦੇ ਪਲੇਟ ਦੇ ਉੱਤੇ ਰੱਖ ਰੱਖ ਕੇ ਤੁਸੀਂ ਕੋਨ ਨੂੰ ਲਾ ਸਕਦੇ ਹੈਗੇ ਆ। ਕੋਈ ਕੈਮੀਕਲਸ ਨਹੀਂ, ਕਾਲਾ ਧੂੰਆਂ ਨਹੀਂ ਹੈਗਾ, ਔਰ ਆਰਾਮ ਨਾਲ ਇੱਕ ਕੋਨਸ ਲਾਇਆ ਤਕਰੀਬਨ ਤੇਰਾਂ ਤੋਂ ਪੰਦਰਾਂ ਮਿੰਟ ਚੱਲਦਾ ਹੈਗਾ। ਇਸ ਤੋਂ ਇਲਾਵਾ ਜਿਹੜੀ ਅਗਰਬੱਤੀ ਹੈਗੀ ਆ, ਉਹਦੇ ਵਿੱਚ ਤਾਂ ਬਹੁਤ ਹੀ ਡਿਫਰੈਂਟ ਡਿਫਰੈਂਟ ਟਾਈਪ ਦੇ ਟਾਈਪ ਦੇ ਫਰੈਗਨੈਂਸ ਹੈਗੇ ਆ, ਚੰਦਨ, ਰੋਜ਼, ਜੈਸਮਿਨ, ਲੈਵੈਂਡਰ, ਤੁਸੀਂ ਮੋਗਰਾ, ਨਾਈਟ ਕੁਈਨ, ਤੁਲਸੀ, ਲੋਬਾਨ, ਗੁੱਗਲ, ਡਿਫਰੈਂਟ ਡਿਫਰੈਂਟ ਟਾਈਪ ਦੇ ਹੈਗੇ ਆ। ਹਮੇਸ਼ਾ ਮੈਂ ਕਹਿੰਦਾ ਅਗਰ ਤੁਸੀਂ ਨਹੀਂ ਪਹਿਲਾਂ ਟਰਾਈ ਕੀਤੀ ਮਦਰ ਇੰਡੀਆ ਅਗਰਬੱਤੀ, ਤੁਸੀਂ ਆਓ, ਬਿਲਕੁਲ ਫ੍ਰੀ, ਜਿਹੜਾ ਤੁਹਾਨੂੰ ਪਸੰਦ ਹੈ ਫਰੈਗਨੈਂਸ ਉਹ ਲੈ ਕੇ ਜਾਓ। ਫਿਰ ਤੁਸੀਂ ਨੈਕਸਟ ਟਾਈਮ ਕਿਸੇ ਵੀ ਭਾਰਤੀ ਗਰੋਸਰੀ ਸਟੋਰ ਤੋਂ ਬਾਏ ਕਰ ਸਕਦੇ ਆ, ਪਰ ਜ਼ਰੂਰ ਆਓ ਔਰ ਲੈ ਕੇ ਜਾਓ ਫ੍ਰੀ ਸੈਂਪਲ। ਹਮੇਸ਼ਾ ਹੀ ਕਹਿੰਦਾ ਵੀ ਡਾਰਕ ਬਰਾਊਨ, ਚਾਹੇ ਉਹ ਹਰਬਲ ਹੇਅਰ ਡਾਈ ਸ਼ੈਂਪੂ ਹੋਵੇ, ਪਹਿਲਾਂ ਉਹ ਟਰਾਈ ਕਰ ਲਓ ਤਾਂ ਕਿ ਤੁਹਾਡੇ ਬੋਟਲ ਲੈਣ ਤੋਂ ਪਹਿਲਾਂ, ਪੈਕ ਲੈਣ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਜਾਵੇ ਵੀ ਇਹ ਤੁਹਾਨੂੰ ਪ੍ਰੋਡਕਟ ਪਸੰਦ ਹੈ, ਫਿਰ ਨੈਕਸਟ ਟਾਈਮ ਤੁਸੀਂ ਬਾਏ ਕਰ ਸਕਦੇ ਹੋ।
ਅੱਛਾ ਜੀ, ਹੁਣ ਸਿੱਧਾ ਆਈਏ ਸਰੀਰ ਦੀ ਇੰਟਰਨਲ ਸੰਭਾਲ ਤੇ। ਆਯੁਰਵੇਦ ਦੇ ਜਿਹੜੇ ਪ੍ਰੋਡਕਟ ਨੇ ਉਹ ਕੱਲੇ ਕੱਲੇ ਦੱਸੋ ਜੀ।
ਹਾਂਜੀ, ਆਯੁਰਵੇਦ ਦੇ ਵਿੱਚ ਸ਼ਿਲਾਜੀਤ ਬਹੁਤ ਅੱਛਾ ਪ੍ਰੋਡਕਟ ਹੈਗਾ ਔਰ ਕਾਫੀ ਅੱਛਾ ਰਿਸਪੌਂਸ ਹੈਗਾ। ਔਰ ਕਈ ਭੈਣ ਭਰਾ ਇਹ ਕੁਐਸਚਨ ਕਰਦੇ ਹੈਗੇ ਕਿ ਵਿੰਟਰ ਵਾਸਤੇ ਜਾਂ ਗਰਮੀਆਂ ਵਾਸਤੇ ਵੀ ਆ। ਤੁਸੀਂ ਇਹ ਬਾਰਾਂ ਮਹੀਨੇ ਹੀ ਯੂਜ਼ ਕਰ ਸਕਦੇ ਆ, ਲੇਕਿਨ ਇਹਦੀ ਵਿਧੀ ਉਹੀ ਆ ਕਿ ਹਾਫ ਏ ਟੀਸਪੂਨ ਇੱਕ ਗ੍ਰਾਮ ਬਣ ਜਾਂਦਾ। ਤੁਸੀਂ ਕੋਸੇ ਪਾਣੀ ਨਾਲ ਐਮਟੀ ਸਟਮਕ ਲਾਓ, ਤੁਹਾਨੂੰ ਕਾਫੀ ਅੱਛਾ ਰਿਸਪੌਂਸ ਮਿਲਦਾ। ਅਗਰ ਗਲੇ ਦੀ ਖਾਰਸ਼ ਜਾਂ ਖਾਂਸੀ ਜ਼ੁਕਾਮ ਆ ਤੇ ਤੁਸੀਂ ਫਿਰ ਤੁਲਸੀ ਡ੍ਰੌਪ ਵੀ ਯੂਜ਼ ਕਰ ਸਕਦੇ ਹੈਗੇ ਆ, ਕਾੜਾ ਵੀ ਹੈਗਾ। ਇਸ ਤੋਂ ਇਲਾਵਾ ਤੁਸੀਂ ਮੈਮਰੀ ਲੋਸਟ ਹੋ ਜਾਂਦੀ ਆ, ਤੁਸੀਂ ਉਹਦੇ ਵਾਸਤੇ ਤੁਸੀਂ ਆਪਣਾ ਅਸ਼ਵਗੰਧਾ ਲੈ ਸਕਦੇ ਆ, ਤ੍ਰਿਫਲਾ ਹਾਜ਼ਮੇ ਵਾਸਤੇ ਅੱਛਾ ਹੈਗਾ, ਸ਼ਾਤਾਵਰੀ ਹੈਗਾ, ਅਰਜੁਨਾ ਹੈਗਾ, ਆਪਣੇ ਹਲਦੀ, ਅੰਬਾ ਹਲਦੀ ਹੈਗੀ ਆ, ਕਸਤੂਰੀ ਹਲਦੀ ਆ, ਬਹੁਤ ਡਿਫਰੈਂਟ ਡਿਫਰੈਂਟ ਟਾਈਪ ਦੇ ਪਾਊਡਰ ਹੈਗੇ ਆ। ਇਹ ਵੀ ਤੁਸੀਂ ਹਾਫ ਏ ਟੀਸਪੂਨ ਕੋਸੇ ਪਾਣੀ ਨਾਲ ਕਿਸੇ ਟਾਈਮ ਵੀ ਲੈ ਸਕਦੇ ਹੈਗੇ ਆ ਔਰ ਅਵੋਇਡ ਕਰੋ ਚਾਹ ਦੇ ਨਾਲ ਜਾਂ ਜੂਸ ਦੇ ਨਾਲ।
ਅੱਛਾ ਜੀ, ਤੇ ਹੁਣ ਬਾਡੀ ਦੇ ਖਾਸ ਤੌਰ ਤੇ ਫੇਸ ਦੇ ਲਈ ਫੇਸ ਵਾਸ਼ ਤੇ ਨਾਲ ਸ਼ੈਂਪੂ ਵਾਲਾਂ ਲਈ ਤੇ ਨਾਲ ਹੀ ਸਾਬਣ।
ਹਾਂਜੀ ਹਾਂਜੀ ਬਿਲਕੁਲ, ਬਿਊਟੀ ਸੋਪ ਸਾਡੇ ਕੋਲ ਬਹੁਤ ਡਿਫਰੈਂਟ ਟਾਈਪ ਦੇ ਹੈਗੇ ਆ, ਬਹੁਤ ਹੀ ਅੱਛੀ ਪ੍ਰਾਈਸ ਤੇ ਵੀ ਲੱਗੇ ਹੋਏ ਹੈਗੇ ਆ, ਜਿਹਦੇ ਵਿੱਚ ਤੁਸੀਂ ਚੰਦਨ ਹਲਦੀ ਦਾ ਸੋਪ, ਨੀਮ ਸੋਪ, ਚਾਰਕੋਲ ਸੋਪ, ਮੁਲਤਾਨੀ ਮਿੱਟੀ ਸੋਪ, ਕੋਕੋਨਟ, ਰੋਜ਼, ਚੰਦਨ, ਲੈਵੈਂਡਰ, ਲਾਈਮ, ਜੈਸਮਿਨ, ਨਿੰਬੂ ਵਾਲਾ ਸਾਬਣ ਜਿਹਨੂੰ ਆਪਾਂ ਕਹਿੰਦੇ ਹੈਗੇ ਲਾਈਮ ਸੋਪ, ਬਹੁਤ ਹੀ ਅੱਛਾ ਆ। ਇਹ ਬਿਊਟੀ ਸੋਪ ਹੈਗਾ, ਇਹ ਵੀ ਤੁਸੀਂ ਲੈ ਸਕਦੇ ਆ। ਔਰਕਨ ਆਇਲ, ਮਰਾਕੋ ਆਇਲ, ਜਿਹਨੂੰ ਤੁਸੀਂ ਬਾਈ ਫੇਸ ਤੇ ਵੀ ਲਾ ਸਕਦੇ ਆ, ਵਾਲਾਂ ਤੇ ਵੀ ਲਾ ਸਕਦੇ ਹੈਗੇ ਆ, ਇਹ ਵੀ ਅੱਛਾ ਪ੍ਰੋਡਕਟਸ ਆ। ਵਾਲ ਝੜਦੇ ਆ, ਸਿੱਕਰੀ ਪ੍ਰੋਬਲਮ ਆ, ਟੁੱਟਦੇ ਆ, ਤਾਂ ਜਿੰਜਰ ਸ਼ੈਂਪੂ ਯੂਜ਼ ਕਰੋ, ਜਾਂ ਤੁਸੀਂ ਵਾਲਾਂ ਨੂੰ ਸਟਰੋਂਗ ਤੇ ਸ਼ਾਈਨੀ ਕਰਨਾ ਹੈਗਾ ਤਾਂ ਕੈਰਾਟਿਨ ਸ਼ੈਂਪੂ ਨੂੰ ਯੂਜ਼ ਕੀਤਾ ਜਾ ਸਕਦਾ ਹੈਗਾ।
ਅੱਛਾ ਮ- ਸ਼ੁਕਲਾ ਜੀ, ਅ, ਜਿਹੜਾ ਹੇਅਰ ਡਾਈ ਸ਼ੈਂਪੂ।